ਇਹ ਨੁਕਸਾਨ ਤੇ ਵਾਹਵਾ ਹੋ ਗਿਆ, ਸਾਰਾ ਨੁਕਸਾਨ ਹੀ ਹੋ ਗਿਆ, ਸਭ ਸਮਾਨ ਸਾਰਾ ਦੱਬਿਆ ਗਿਆ ਆ ਤੇ ਰਹਿਣ ਨੂੰ ਤੇ ਛੱਤ ਵੀ ਨਹੀਂ ਰਹੀ। ਤੇ ਬਾਕੀ ਡੰਗਰ ਵੱਛਾ ਵੀ ਮੈਂ ਲਾਂਭੇ ਖੜ ਕੇ ਬੰਨ੍ਹ ਬੁੰਨ ਲਏ ਕਿਸੇ ਦੇ ਘਰ ਹੀ। ਹਾਂਜੀ।
ਇਹ ਕਿਦਾਂ ਦਾ ਡਿੱਗਾ ਮਕਾਨ?
ਡਿੱਗਾ ਅਹ, ਪਰਸੋਂ ਦਾ ਡਿੱਗ ਪਿਆ ਸਰ।
ਅੱਛਾ।
ਹਾਂਜੀ।
ਰਾਤੀ ਨਹੀਂ?
ਅਠਾਈ ਤਰੀਕ ਦਾ ਹੀ ਡਿੱਗ ਪਿਆ ਉੱਦਾਂ।
ਨਹੀਂ, ਆਹ ਤਾਂ ਤਾਜ਼ੀਆਂ ਡਿੱਗੀਆਂ ਨੇ।
ਹਾਂ, ਇਹ ਕੱਲ ਕੱਲ ਡਿੱਗੀਆਂ ਨੇ, ਕੁਛ ਕੰਧ ਕੋਲ ਡਿੱਗ ਪਈ ਆ ਤੇ ਕੱਲ ਹੀ ਸਾਰੀਆਂ ਡਿੱਗੀਆਂ ਨੇ ਕੰਧਾਂ।
ਅੱਛਾ।
ਹਾਂਜੀ।
ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਡੰਗਰ?
ਹਾਂਜੀ, ਜਾਨੀ ਜਾਂ ਨੁਕਸਾਨ ਤੋਂ ਬਚਾਅ ਹੋ ਗਿਆ।
ਜਦੋਂ ਡਿੱਗਾ?
ਉਦੋਂ ਅਸੀਂ ਬਾਹਰ ਹੀ ਸਾਂ, ਇੱਥੇ ਹੀ ਸਾਂ ਤੇ ਜਦੋਂ ਵੇਖਣ ਹਾਂਜੀ ਹਾਂਜੀ।
ਖਦਸ਼ਾ ਹੀ ਡਿੱਗ ਸਕਦਾ ਵਾ। ਹਾਂਜੀ।
ਹਾਂਜੀ, ਕੋਈ ਦਾਨੀ ਸੱਜਣ ਹੋਵੇ, ਕੋਈ ਗਰੀਬ ਦੀ ਮਦਦ ਕਰੇ, ਕੋਈ ਇਹੋ ਜਿਹਾ ਹੋਵੇ ਤੇ ਕਰਦੇ ਗਰੀਬ ਦੀ ਮਦਦ ਤੇ ਠੀਕ ਹੀ ਆ, ਚੰਗੀ ਗੱਲ ਹੈ। ਮੈਂ ਵੀ ਦੋਹਰੇ ਕੋਈ ਵਸਣ ਵਾਲੀ ਗੱਲ ਹੋ ਜਾਏ ਮੇਰੀ, ਨਹੀਂ ਤੇ ਵਸਣੇ ਮੁਸ਼ਕਲ ਆ।
ਸਰਕਾਰ ਕੋਲ ਮੰਗ ਕਰਦੇ?
ਹਾਂਜੀ, ਸਰਕਾਰ ਕੋ ਵੀ ਇਹੋ ਮੰਗਿਆ ਵੀ ਮੇਰੀ ਮਦਦ ਕਰਨ ਕੋਈ ਸਰਕਾਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਪਿੰਡ ਵੀਲਾ ਤੇਜਾ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਤੁਹਾਡੇ ਗਵਾਂਢ ਸੀਗੇ ਤੇ ਇਹਨਾਂ ਦੀ ਛੱਤ ਡਿੱਗ ਗਈ ਬੰਦੇ।
ਇਹਨਾਂ ਦਾ ਅਠਾਈ ਤਰੀਕ ਨੂੰ ਪਹਿਲਾਂ ਡਿੱਗਾ ਸੀ ਬਰਾਂਡਾ ਪਸ਼ੂਆਂ ਵਾਲਾ, ਤੇ ਜਿਹੜੀ ਕੱਲ ਇੱਕ ਸਤੰਬਰ ਨੂੰ ਬਰਸਾਤ ਹੋਈ ਆ, ਉਹਦੇ ਨਾਲ ਆ ਸਾਰਾ ਹੀ ਰਸੋਈ, ਇਹਦਾ ਰਹਿਣ ਵਾਲਾ ਜਿਹੜਾ ਕਮਰਾ ਵਾ, ਤੇ ਇੱਧਰ ਦੂਜੇ ਅ- ਇੱਕ ਕਮਰਾ ਪਰੇ ਆ, ਸਮਾਨ ਸਮੂਨ ਪਿਆ ਇਹਦਾ, ਭੜੋਲਾ ਦਾਣਿਆਂ ਵਾਲਾ, ਪੇਟੀ ਕੱਪੜੇ ਕੁੱਪੜੇ ਵਾਲੀ, ਉਹ ਸਾਰੀ ਥੱਲੇ ਆ ਗਈ ਆ। ਇਹਨੂੰ ਮਸਾਂ ਬਚਾਇਆ ਅਸੀਂ ਕਹਿ ਕੇ, ਤੇ ਵਿਚਾਰਾ ਭੱਜ ਭੱਜ ਜਾਂਦਾ ਸੀ ਥੱਲੇ। ਰਾਤ ਆਂਦਾ ਸੀ ਮੈਂ ਇੱਥੇ ਸੌਣਾ, ਅਸੀਂ ਕਿਹਾ ਨਾ ਰਾਤ ਸੌਂ, ਰਾਤ ਫੇਰ ਡਿੱਗ ਪਿਆ ਬਰਾਂਡਾ। ਤੇ ਅਸੀਂ ਤੇ ਸਰਕਾਰ ਅਗਾੜੀ ਇਹ ਅਪੀਲ ਕਰਦੇ ਆ ਵੀ ਇਹ ਬਹੁਤ ਗਰੀਬ ਕਿਸਾਨ ਆ, ਇਸ ਕਿਸਾਨ ਦੀ ਬਾਂਹ ਫੜੀ ਜਾਵੇ। ਜੇ ਕੋਈ ਸਮਾਜ ਸੇਵੀ ਸੰਸਥਾ, ਦਾਨੀ ਸੱਜਣ ਉਹ ਮਦਦ ਕਰਨ। ਅਸਲ ਰੱਬ ਵਸਦਾ ਦਾਨੀ ਸੰਸਥਾਵਾਂ ਦੇ ਵਿੱਚ, ਇੱਥੇ ਮਦਦ ਕਰਨ ਦੀ ਲੋੜ ਹੈ ਇਹਦੀ, ਕਿਉਂ ਇਹ ਗਰੀਬ ਕਿਸਾਨ ਆ। ਇਹਦਾ ਘਰ ਵੀ ਢਹਿ ਢੇਰੀ ਹੋ ਗਿਆ ਸਾਰਾ, ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਵੀ ਸਾਰਾ ਢਹਿ ਗਿਆ ਵਾ। ਪਸ਼ੂ ਇਹਨੇ ਕਿਸੇ ਦੇ ਘਰ ਬੱਧੇ ਆ ਜਾ ਕੇ, ਚਾਰਾ ਵੀ ਨਹੀਂ ਇਹਦਾ ਰਿਹਾ, ਨੀਵੇਂ ਥਾਂ ਤੇ ਪੱਠੇ ਸੀ ਬੀਜੇ, ਉਹ ਵੀ ਸਾਰੇ ਖਰਾਬ ਹੋ ਗਏ ਆ। ਤੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਵੀ ਇਹਦਾ ਦੁਬਾਰਾ ਘਰ ਬਣਾ ਕੇ ਦਿੱਤਾ ਜਾਵੇ ਤੇ ਦਾਨੀ ਸੱਜਣਾ ਨੂੰ ਵੀ ਵੀ ਇੱਥੇ ਮਦਦ ਕਰਨ ਦੀ ਲੋੜ ਆ ਅਸਲ।
ਇਹਦੀ ਲੋਕੇਸ਼ਨ ਦੱਸ ਦਿਓ ਜੀ ਕਿਸੇ ਨੂੰ।
ਲੋਕੇਸ਼ਨ ਇਹ ਅਸਲ ਡੇਰੇ ਜਿਹੜੇ ਆ, ਇਹ ਹੈਗੇ ਆ ਪਿੰਡ ਵੀਲਾ ਤੇਜਾ, ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੈਂਦਾ ਵਾ, ਤਹਿਸੀਲ ਫਤਿਹਗੜ੍ਹ ਚੂੜੀਆਂ। ਤੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਪਿੰਡ ਪੈਂਦਾ, ਅੱਡਾ ਪੈਂਦਾ ਡੋਗਰ ਖੂਸਰ, ਉਥੋਂ ਚੜ੍ਹਦੇ ਪਾਸੇ ਡੇਰੇ ਨੇ। ਦਸ ਬਾਰਾਂ ਕਿੱਲੇ ਰਕਬਾ, ਇੱਕ ਕਿਲੋਮੀਟਰ ਪੈਂਦਾ ਵਾ ਰੋਡ ਤੋਂ, ਇੱਕ ਕਿਲੋਮੀਟਰ ਵਾ ਚੜ੍ਹਦੇ ਪਾਸੇ ਖੂਸਰ ਪਿੰਡ ਦੇ।
ਕੀ ਨਾਂ ਇਹਦਾ?
ਇਹਦਾ ਨਾਂ ਹੈਗਾ ਜੀ ਨੰਦ ਸਿੰਘ ਸਨ of Buddh Singh. ਤੇ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਦਾਨੀ ਸੱਜਣਾ ਨੂੰ, ਦੇਸਾਂ ਵਿਦੇਸਾਂ 'ਚ ਸਾਡੇ ਬਹੁਤ ਦਾਨੀ ਸੱਜਣ ਨੇ, ਇੱਕ ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ ਗਰੀਬ ਦਾ ਘਰ ਬਣਾਉਣਾ, ਇੱਕ ਦਿਨ ਦੀ ਇੱਕ ਦਿਹਾੜੀ ਦੀ ਜਿਹੜੀ ਕਮਾਈ ਆ ਨਾ, ਉਹ ਇਹਨੂੰ ਗਰੀਬ ਨੂੰ ਦੇ ਦੇਣ, ਇਹਦਾ ਦੁਬਾਰਾ ਫੇਰ ਘਰ ਬਣ ਸਕਦਾ। ਤੇ ਪਸ਼ੂਆਂ ਵਾਸਤੇ ਵੀ।
ਜਿਹੜਾ ਇਹਦਾ ਸ਼ੈੱਡ ਹੈ ਉਹ ਬਣ ਜੇ। ਇਸੇ ਇਹਦੀ ਇਹਦੀ ਕੋਈ ਜ਼ਮੀਨ ਨਹੀਂ ਹੈਗੀ, ਸਿਰਫ ਇਹਦਾ ਗੁਜ਼ਾਰਾ ਪਸ਼ੂਆਂ ਤੋਂ ਚੱਲਦਾ ਵਾ ਤੇ ਉਹ ਵੀ ਇਹਦਾ ਢਹਿ ਢੇਰੀ ਹੋ ਗਿਆ ਸਾਰਾ। ਅਸੀਂ ਤੇ ਗੁਆਂਢੀ ਹਾਂ, ਸਾਨੂੰ ਤਾਂ ਪਤਾ ਵੀ ਗਰੀਬ ਹੈ। ਇੱਥੇ ਅਸਲ ਪੁੰਨ ਕਰਨ ਦੀ ਲੋੜ ਜਿਹੜੀ ਹੈ ਇੱਥੇ ਆ।
ਆ ਇਧਰੋਂ ਦੀ ਥੋੜੀ ਜਿਹੀ ਉਹ ਬਾਹਰੋਂ ਦੀ।
ਸਾਨੂੰ ਨਹੀਂ ਲਿਆਉਣਾ ਵਿੱਚ।
ਚਾਹੀਦੀ ਉਹਨਾਂ ਨੂੰ ਉੱਥੇ ਲੱਗੇ ਵੀ ਧਿਰ ਰਹਿ ਦਿੰਦੇ ਵੀ ਗਰੀਬ ਬੰਦਾ ਸਾਰਾ ਸਹਿਜਾ ਬੰਦਾ ਵਾ।
ਸਾਰੇ ਇਹੋ ਹਾਲ ਆ।
ਬਚਾ ਜਾਂਦਾ, ਬਾਂਸ ਗਲਣ ਕਰਕੇ ਜ਼ਿਆਦਾ ਹੋ ਗਿਆ। ਇਹਦੀ ਚਾਹੀਦੀ ਬਣਾ ਕੇ ਵੀਡੀਓ ਪਾਓ ਇੱਕ ਕਿਤੇ ਇਹ ਗਰੀਬ ਦੀ।
ਆਹੋ, ਉਹ ਉਹਦੇ ਉਹਦੇ ਬੰਦ- ਹੁਣ ਉਹਦੇ ਨਾਲ ਲੱਗ ਗਿਆ ਨਾ ਹਲਕਾ ਗੁਰਦੀਪ ਨਾਲ, ਰਹਿੰਦੇ ਹੀ ਉੱਥੇ ਪੁਲ ਤੇ ਉਹਦੇ।